ਤਰਨਤਾਰਨ ਹਲਕੇ ਦੇ ਪਿੰਡ ਖੈਰਦੀਨ ਕੇ ਇਸ ਵੇਲੇ ਮੌਜੂਦ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੱਡੀ ਰੈਲੀ ਜਿਹੜੀ ਆ ਅੱਜ ਹੋਈ ਹੈ, ਜਿੱਥੇ ਵਿਸ਼ੇਸ਼ ਤੌਰ ਤੇ ਸੁਖਬੀਰ ਬਾਦਲ ਜੀ ਪਹੁੰਚੇ ਅਤੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਜਿਹੜੇ ਮੁੱਖ ਸੇਵਾਦਾਰ ਨੇ ਭਾਈ ਮਨਜੀਤ ਸਿੰਘ ਦੇਲਾਂਵਾਲ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅੱਜ ਇੱਕ ਵੱਡਾ ਇਕੱਠ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਥੇ ਝੰਡਾ ਬੁਲੰਦ ਹਲਕਾ ਤਰਨਤਾਰਨ ਦੇ ਵਿੱਚ ਕੀਤਾ ਹੈ। ਜੰਡਿਆਲਾ ਗੁਰੂ ਹਲਕੇ ਦੇ ਵਿੱਚ ਉਹ ਸੇਵਾਵਾਂ ਕਰਦੇ ਨੇ ਅਤੇ ਇੱਥੇ ਅੱਜ ਤਰਨਤਾਰਨ ਹਲਕੇ ਦੇ ਵਿੱਚ ਜਿਮਣੀ ਚੋਣ ਨੂੰ ਮੱਦੇ ਨਜ਼ਰ ਰੱਖਦੇ ਜਿਹੜਾ ਹੈ ਇੱਥੇ ਉਹਨਾਂ ਦੇ ਵੱਲੋਂ ਅਕਾਲੀ ਦਲ ਦੇ ਹੱਕ ਦੇ ਵਿੱਚ ਸਪੋਰਟ ਕੀਤੀ ਗਈ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਅੱਜ ਸੁਖਬੀਰ ਬਾਦਲ ਜੀ ਪਹੁੰਚੇ, ਵੱਡੀ ਗਿਣਤੀ 'ਚ ਲੋਕ ਪਹੁੰਚੇ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਸੀ ਉਹ ਵੀ ਲੋਕ ਪਹੁੰਚੇ। ਕੀ ਸੁਨੇਹਾ ਕੀ ਪਾਰਟੀ ਦਾ ਅੱਜ ਜੇ ਪੱਲਾ ਫੜਿਆ ਹੈ ਇਹਨਾਂ ਲੋਕਾਂ ਦੀ ਖਾਤਰ ਫੜਿਆ ਹੈ ਤੇ ਜਿਹੜੀਆਂ ਦੁੱਖ ਤਕਲੀਫਾਂ ਸ਼੍ਰੋਮਣੀ ਅਕਾਲੀ ਦਲ ਵਾਕਈ ਇਹਨਾਂ ਦੀਆਂ ਹੱਲ ਕਰ ਸਕਦਾ ਹੈ, ਉਹ ਸ਼ਰਤ ਰੱਖ ਕੇ ਨਾਲ ਤੁਰੇ ਜਾਂ ਕਿਵੇਂ, ਇਹ ਜ਼ਰੂਰ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਵੇਖੋ ਜੀ, ਅਸੀਂ ਸੁਖਬੀਰ ਬਾਦਲ ਜੀ ਨਾਲ ਇੱਕ ਵਾਅਦਾ ਕਰਕੇ ਤੁਰੇ ਆ ਵੀ ਸਾਡੀ ਕੌਮ ਨੂੰ ਭਾਵੇਂ ਕੋਈ ਵੀ ਭਾਈਚਾਰਾ ਹੋਵੇ, ਉਹਨਾਂ ਨੂੰ ਕਾਰੋਬਾਰ ਦਿੱਤੇ ਜਾਣ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕੱਚੇ ਮਕਾਨ ਵਾ ਉਹ ਪੱਕੇ ਹੋ ਜਾਣ। 2027 ਦੇ ਵਿੱਚ ਪੂਰਾ ਭਾਈਚਾਰਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ, ਪਰ ਇਹਨਾਂ ਦੀਆਂ ਸ਼ਰਤਾਂ ਵਾ, ਕਿਉਂਕਿ ਇਹਨਾਂ ਦੇ ਕਾਰੋਬਾਰ ਹੈ ਨਹੀਂ ਵਿਚਾਰਿਆਂ ਦੇ, ਤੇ ਕਿੱਥੋਂ ਆਪਣੀ ਕਰਨਗੇ, ਕਿੱਥੋਂ ਖਾਣਗੇ? ਇਸ ਕਰਕੇ ਪਿਛਲੇ 3-4 ਮਹੀਨਾ ਪਹਿਲਾਂ ਜਦੋਂ ਹੜ੍ਹ ਆ ਗਏ ਸੀ ਤੇ ਬੜੇ ਬੁਰੇ ਹਾਲਾਤ ਸੀ ਇਹਨਾਂ ਦੇ ਵੀ ਇਹ ਚਵਾਰੇ ਆਪਣੇ ਕਮਾਈ ਕਰਕੇ ਕੋਈ ਕਿ ਮੀਂਹ ਬਰਸਾਤ ਦਾ ਬੜਾ ਮੌਸਮ ਹੀ, ਕੋਠੇ ਢੱਠ ਗਏ ਤੇ ਕੋਠੇ ਡਿੱਗ ਪਏ। ਤੇ ਇਹਨਾਂ ਗਰੀਬ ਪਰਿਵਾਰਾਂ ਦੀ ਜਾਂ ਕੋਈ ਮੌਜੂਦਾ ਸਰਕਾਰ ਹੋਵੇ ਜਾਂ ਕੋਈ ਸਾਬਕਾ ਸਰਕਾਰ ਹੋਵੇ, ਕਿਸੇ ਵੀ ਆ ਕੇ ਸਾਰ ਨਹੀਂ ਲਈ। ਇਸ ਕਰਕੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਬਾਦਲ ਸਾਹਿਬ ਦੇ ਕੰਮ ਵੇਖ ਕੇ ਉਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੂਗੀ। 2027 ਦੇ ਵਿੱਚ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਗੇ, ਪਰ ਇਹਨਾਂ ਦਾ ਵੀ ਇੱਕ ਵਾਅਦਾ ਵਾ ਵੀ ਇਹਨਾਂ ਦੇ ਜਿੰਨੇ ਵੀ ਕੱਚੇ ਕੋਠੇ ਆ ਉਹ ਪੱਕੇ ਦਿੱਤੇ ਜਾਣ। ਉਸ ਤੋਂ ਬਾਅਦ 'ਚ ਇਹਨਾਂ ਨੂੰ ਕਾਰੋਬਾਰ ਦਿੱਤੇ ਜਾਣ ਜਿੱਥੇ ਆਪਣੀ ਕਮਾ ਕਮਾ ਕੇ ਰੋਜੀ ਰੋਟੀ ਖਾ ਜਾਣ, ਜਿੱਦਾਂ ਮਰਜ਼ੀ ਹੜ੍ਹ ਆ ਜਾਣ, ਜਦੋਂ ਇਹਨਾਂ ਕੋਲ ਕਾਰੋਬਾਰ ਹੋਏ ਇਹਨਾਂ ਆਪੇ ਆਪਣੀ ਕਮਾ ਕੇ ਖਾ ਲੈਣੀ ਰੋਟੀ।
ਤੇ ਜਿਹੜੇ ਭਾਈ ਸਾਹਿਬ ਜੀ ਬੀਜੇਪੀ ਵਾਲੇ ਜਾਂ ਕਾਂਗਰਸ ਵਾਲੇ ਜਾਂ ਦੂਜੀਆਂ ਪਾਰਟੀਆਂ ਵਾਲੇ, ਉਹ ਵੀ ਜਿਹੜੇ ਨੇ ਹੁਣ ਸਾਰਿਆਂ ਨੂੰ, ਇਹ ਨਹੀਂ ਕਿ ਇੱਕ ਵਰਗ ਨੂੰ, ਸਭ ਨੂੰ ਕਹਿ ਰਹੇ ਨੇ ਕਿ ਸਾਨੂੰ ਮੌਕਾ ਦਿਓ। ਭਾਜਪਾ ਕਹਿੰਦੀ ਸਾਨੂੰ ਪੰਜਾਬ 'ਚ ਮੌਕਾ ਦਿਓ, ਅਸੀਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੂੰ ਹੀ ਤੁਸੀਂ ਕਿਉਂ ਚੁਣਿਆ?
ਮਹਾਰਾਜ ਵੇਖੋ, ਇਹ ਤਾਂ ਖੇਤਰੀ ਪਾਰਟੀ ਹੈ ਇਹਨੇ ਕਿਹੜੀ ਚੋਣ ਜਾ ਕੇ ਹਰਿਆਣੇ 'ਚ ਲੜਨੀ ਜਾਂ ਯੂਪੀ 'ਚ ਲੜਨੀ ਜਾਂ ਕਿਤੇ ਕਰਨੀ?
ਜੀ।
ਇਹ ਤੇ ਪਿੰਡ ਪੰਜਾਬ ਦੀ ਪਾਰਟੀ ਆ, ਪੰਜਾਬ ਦਾ ਪੈਸਾ ਪੰਜਾਬ ਦੇ ਵਿੱਚ ਰਹਿ ਜਾਣਾ ਵਾ। ਇਹ ਥੋੜਾ ਜਾ ਕੇ ਇਹਨੇ ਵੀ ਬੰਬੇ ਚੋਣ ਲੜਨੀ ਆ ਜਾਂ ਗੋਆ ਚੋਣ ਲੜਨੀ ਆ, ਇਹਨੇ ਪੰਜਾਬ ਦੇ ਪੈਸੇ ਬਾਹਰ ਕਿਤੇ ਲੈ ਕੇ ਜਾਣੇ? ਇਹਨੇ ਪੰਜਾਬ ਦੇ ਪੈਸੇ ਪੰਜਾਬ 'ਚ ਹੀ ਲਾਉਣੇ ਆ। ਉਹਦਾ ਕਰਕੇ ਪੰਜਾਬ ਦੇ ਵਿੱਚ ਹੀ ਵਿਕਾਸ ਹੋਊਗਾ।
ਜਿੰਨੇ ਵੀ ਭਾਈ ਮਨਜੀਤ ਸਿੰਘ ਦੇਲਾਂਵਾਲ ਨਾਲ ਜੰਡਿਆਲਾ ਗੁਰੂ ਤੋਂ ਲੈ ਕੇ ਤਰਨਤਾਰਨ ਹਲਕੇ ਤੱਕ ਲੋਕ ਜੁੜੇ ਨੇ, ਸੁਨੇਹਾ ਕੀ ਹੈ ਕਿ ਅਕਾਲੀ ਦਲ ਦਾ ਝੰਡਾ ਬੁਲੰਦ ਕਰਨਾ ਹੈ?
ਮਹਾਰਾਜ, 2027 ਦੇ ਵਿੱਚ ਜਿੰਨਾ ਵੀ ਮੇਰਾ ਭਾਈਚਾਰਾ, ਮੈਂ ਝੂਠਾ ਵਾਅਦਾ ਕਿਸੇ ਨਾਲ ਨਾ ਕਰਦਾ ਨਾ ਕਰੂੰਗਾ। ਦਹਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ 10 ਤੋਂ 15 ਲੱਖ ਰੁਪਈਆ ਹਰ ਮਹੀਨੇ ਜਿੱਥੋਂ ਵੀ ਕਿਤੇ ਕਾਲ ਆਉਂਦੀ ਪੰਜਾਬ ਚੋਂ, ਉੱਥੇ ਵੀ ਮੇਰੀ ਸੁਸਾਇਟੀ ਪਹੁੰਚਦੀ ਆ। ਫ੍ਰੀ ਐਂਬੂਲੈਂਸ ਸੇਵਾਵਾਂ ਮੇਰੀ ਸੁਸਾਇਟੀ ਦੀਆਂ ਚੱਲਣ ਡਈਆਂ। ਅੱਜ ਵੇਖ ਲਓ ਕਿਤੇ ਵੀ ਜਾਂ ਮੌਜੂਦਾ ਸਰਕਾਰ ਆ ਜਾਂ ਕੋਈ ਵੀ ਕਿਤੇ ਪਿੰਡ ਵਿੱਚ ਐਂਬੂਲੈਂਸ ਹੈਗੀ, ਜਿੱਥੇ ਵੀ ਗਰੀਬ ਪਰਿਵਾਰ ਨੂੰ ਕਿਤੋਂ ਵੀ ਕੋਈ ਮੈਡੀਕਲ ਦੀ ਸਹਾਇਤਾ ਜਾਂ ਕੋਈ ਮਾਲੀ ਸਹਾਇਤਾ ਜਾਂ ਕਿਤੇ ਭੈਣਾਂ ਦੇ ਵਿਆਹ, ਭੈਣਾਂ ਦੇ ਜਾਂ ਕੋਈ ਕਾਰਜ ਹੋਣ ਤੇ ਉਹ ਜਿੱਥੇ ਵੀ ਕਿਤੇ ਦੁੱਖ ਹੋਵੇ ਇਹਨਾਂ ਨੂੰ ਅਸੀਂ ਪਹੁੰਚਦੇ ਆ ਤੇ ਜਾ ਕੇ ਸਾਰ ਲੈਂਦੇ ਆ।
ਅੱਜ ਕਿੰਨਾ ਵੱਡਾ ਇਕੱਠ ਸੀ। ਭਾਈ ਮਨਜੀਤ ਸਿੰਘ ਦੇਲਾਂਵਾਲ ਨੇ ਅਕਾਲੀ ਦਲ ਦੇ ਬਾਕੀ ਇਕੱਠ ਜਿੰਨੇ ਵੀ ਉਦੋਂ ਦੇ ਹੋਣ ਰਹੇ ਸੀ, ਉਹਨਾਂ ਸਾਰਿਆਂ ਦਾ ਰਿਕਾਰਡ ਤੋੜਿਆ। ਚੱਲ ਕੇ ਆਇਆ, ਇੱਕ ਇੱਕ ਕਦਮ ਇਹਨਾਂ ਲੋਕਾਂ ਦਾ ਸਿਰ ਮੱਥੇ ਵੀ ਆ। ਤੁਸੀਂ ਇਹਨਾਂ ਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਜੀ?
ਮਹਾਰਾਜ, ਤੁਹਾਡੇ ਭਰਾ ਨੇ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਆਪਣੇ ਡੇਰੇ ਸਾਊਥ ਅਫਰੀਕਾ ਦੇ ਵਿੱਚ, ਇਟਲੀ ਦੇ ਵਿੱਚ ਲਾਏ ਆ ਤੇ ਦੁਬਈ ਦੇ ਵਿੱਚ ਲਾਏ ਆ ਤੇ ਪੂਰੇ ਇੰਡੀਆ ਦੇ ਵਿੱਚ ਕਾਰੋਬਾਰ। ਅੱਜ ਇਹ ਤੇ ਮੇਰਾ ਆਪਣਾ ਪੰਜਾਬ ਵਾ ਤੇ ਇਹਦੇ ਵਿੱਚ ਤੇ ਮੇਰੇ ਨਾਲ ਸੰਗਤ ਦਾ ਦਿਲੋਂ ਪਿਆਰ ਵਾ। ਇਸ ਕਰਕੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਆਪਣੇ ਭਾਈਚਾਰੇ ਨੂੰ ਲੈ ਕੇ ਨਾਲ ਤੁਰੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੱਚੇ ਮਕਾਨ, ਕਾਰੋਬਾਰ ਇਹਨਾਂ ਨੂੰ ਦਿੱਤੇ ਜਾਣ, ਇਹ ਵੀ ਆਪਣੀ ਸੁੱਖ ਦੀ ਰੋਟੀ ਖਾ ਸਕਣ।
ਕੀ ਅਪੀਲ ਹੈ ਕਿ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਇਹ ਹਲਕੇ ਦੇ ਲੋਕ ਵੋਟ ਕਰਨ, ਕਿਹੜੀ ਗੱਲੋਂ ਵੋਟ ਕਰਨ, ਕਿ ਬਾਕੀ ਉਮੀਦਵਾਰਾਂ ਨਾਲੋਂ ਖਾਸ ਕੀ ਹੈ ਅਕਾਲੀ ਦਲ ਦੇ?
ਮਹਾਰਾਜ, ਖਾਸ ਇਹ ਗੱਲ ਵਾ ਵੀ ਬਾਦਲ ਸਾਹਿਬ ਨੇ ਹੁਣੇ ਵਾਅਦਾ ਕੀਤਾ ਵਾ ਤੇ ਅਸੀਂ ਵੀ ਬਾਦਲ ਸਾਹਿਬ ਨਾਲ ਮਿਲ ਕੇ ਇਹ ਵਾਅਦਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਜਿਨ੍ਹਾਂ ਦੇ ਕੱਚੇ ਮਕਾਨ ਵਾ, ਜਿਨ੍ਹਾਂ ਨੂੰ ਕਾਰੋਬਾਰ ਮੇਰੀਆਂ ਭੈਣਾਂ ਕੋਲ ਹੈ ਨਹੀਂਗੇ, ਉਹਨਾਂ ਨੂੰ ਕਾਰੋਬਾਰ ਦਿੱਤੇ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੱਚੇ ਕੋਠੇ ਉਹ ਵੀ ਪੱਕੇ ਕੀਤੇ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਫੌਜੀ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਵੱਡਾ ਹਜੂਮ ਸ਼੍ਰੋਮਣੀ ਅਕਾਲੀ ਦਲ ਦਾ ਅਤੇ ਭਾਈ ਮਨਜੀਤ ਸਿੰਘ ਦੇਲਾਂਵਾਲ, ਜੋ ਕਿ ਸਰਬ ਸਾਂਝੀ ਸੇਵਾ ਸੁਸਾਇਟੀ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਸਨ, ਅੱਜ ਉਹਨਾਂ ਵੱਲੋਂ ਇੱਕ ਵੱਡਾ ਇਕੱਠ ਕਰਕੇ ਸਾਬਤ ਕਰ ਦਿੱਤਾ ਗਿਆ ਕਿ ਵਾਕਈ ਲੋਕ ਉਹਨਾਂ ਨਾਲ ਜੁੜੇ ਨੇ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜੀਆਂ ਤੁਸੀਂ ਆ ਪੰਜਾਬ ਦੀਆਂ ਸੇਵਾਵਾਂ ਦੇਸ਼ ਵਿਦੇਸ਼ ਤੱਕ ਪਹੁੰਚਾ ਰਹੇ ਹੋ। ਭਾਈ ਮਨਜੀਤ ਸਿੰਘ ਜੀ ਇੱਕ ਐਸਸੀ ਬਰਾਦਰੀ ਤੋਂ ਰੱਖਦੇ ਨੇ ਆਪਣਾ, ਉਹਨਾਂ ਦੀ ਸੋਚ ਇਹੀ ਆ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਐਸਸੀ ਪਰਿਵਾਰ ਆ, ਖਾਸ ਕਰਕੇ ਜੰਡਿਆਲਾ ਗੁਰੂ ਹਲਕਾ ਦੇ ਵਿਚਰ ਤਾਂ ਅਸੀਂ ਉੱਥੇ ਰਹੇ 107 ਪਿੰਡਾਂ ਦੇ ਵਿੱਚ, ਪਰ ਤਰਨਤਾਰਨ ਹਲਕੇ ਦੇ ਵਿੱਚ ਵੀ ਜਦੋਂ ਹੁਣ ਚੋਣ ਆਈ, ਸਾਡੀ ਕੋਸ਼ਿਸ਼ ਇਹੀ ਸੀ ਵੀ ਭਾਈ ਮਨਜੀਤ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਈਏ। ਭਾਈ ਮਨਜੀਤ ਸਿੰਘ ਆਪਣੇ ਕਾਰੋਬਾਰ ਛੱਡ ਕੇ ਗੁਜਰਾਤ ਤੋਂ 17 ਤਰੀਕ ਨੂੰ ਆਏ ਸੀ। ਹੁਣ ਇਹ ਅੱਜ ਤੱਕ ਇਹਨਾਂ ਨੇ ਜਿੱਥੋਂ ਤੱਕ ਵੀ ਜੋ ਵੀ ਇਸ ਪਿੰਡਾਂ ਦੇ ਵਿੱਚ ਜਾ ਕੇ ਇਕੱਠ ਕੀਤੇ ਸੀ। ਅੱਜ ਇਹਦਾ ਤੁਹਾਨੂੰ ਰਿਜ਼ਲਟ ਮਿਲ ਗਿਆ ਹੈ ਵੀ ਇਹ ਪਰਿਵਾਰ ਜਿੰਨੇ ਵੀ ਆ, ਇਹ ਭਾਈ ਮਨਜੀਤ ਸਿੰਘ ਦੇ ਨਾਲ ਜੁੜੇ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡਾ ਵੀ। ਤੇ ਇਹ ਪਿੰਡ ਖੈਰਦੀਨ ਕੇ ਜਿੱਥੇ ਸਾਰੀ ਸੰਗਤ ਇਕੱਠੀ ਹੋਈ ਆ, ਇੱਥੋਂ ਦੇ ਮੋਹਤਬਰ ਸਰਦਾਰ ਪ੍ਰਤਾਪ ਸਿੰਘ ਜੀ ਫੌਜੀ ਸਾਹਿਬ, ਸਾਬਕਾ ਸਰਪੰਚ ਮੰਗਲ ਸਿੰਘ, ਹੋਰ ਵੀ ਬਹੁਤ ਸੱਜਣ ਆ ਜਿਨ੍ਹਾਂ ਦਾ ਅਸੀਂ ਨਾਂ ਨਹੀਂ ਜਾਣਦੇ, ਪਰ ਇਸ ਪਿੰਡ ਦੇ ਜਿੰਨੇ ਵੀ ਯੁਵਾ ਜਾਂ ਬਜ਼ੁਰਗ ਆ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਬਾਕੀ ਇਸੇ ਤਰ੍ਹਾਂ ਤੁਸੀਂ ਚੈਨਲ ਵਾਲੇ ਇਹ ਜਿਹੜੇ ਆ ਯੋਗਦਾਨ ਪਾਉਂਦੇ ਆ ਸਮਾਜ ਸੇਵੀ, ਇਹਨਾਂ ਨੂੰ ਵੱਧ ਚੜ੍ਹ ਕੇ ਫੈਲਾਓ।
ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਭਾਈ ਸਾਹਿਬ ਜੀ, ਅੱਜ ਅਕਾਲੀ ਦਲ ਦੇ ਵਿੱਚ ਇੱਕ ਜੋਸ਼ ਵੇਖਣ ਨੂੰ ਮਿਲਿਆ ਪ੍ਰਧਾਨ ਦੇ ਵਿੱਚ ਵੀ ਕਿ ਇੱਥੇ ਬੜੇ ਲੋਕ ਇਕੱਠੇ ਹੋਏ?
ਵੇਖੋ ਜੀ, ਇਹ ਜਿੰਨੇ ਵੀ ਆਏ ਲੋਕ ਆ ਨਾ, ਇਹਨਾਂ ਦਾ ਇਹ ਪਿੰਡ ਵੱਲੋਂ ਔਰ ਸੇਵਾ ਸੁਸਾਇਟੀ ਆਪਣੀ ਸੇਵਾ ਵੱਲੋਂ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੇ ਆਪਣਾ ਮਨ ਬਣਾਇਆ, ਇਸ ਤਰ੍ਹਾਂ ਦਿਮਾਗ ਔਰ ਦਿਲ ਦੀ ਇੱਕ ਧਾਰਾ ਬਣਾ ਕੇ ਸੋਚ ਰੱਖੀ ਆ ਕਿ ਆਪਾਂ ਕੁਝ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸਰਕਾਰ ਕੋਲੋਂ ਸੇਵਾਵਾਂ ਔਰ ਚੰਗੇ ਕਾਰੋਬਾਰ ਆਪਾਂ ਲੈਣੇ ਆ। ਜੋ ਇਹ ਭੁੱਖਮਰੀ ਆ, ਜੋ ਵਿਹਲੇ ਨੇ ਬਿਲਕੁਲ, ਇਹ ਮਤਲਬ ਕਿ ਸਰਦਾਰ ਮਨਜੀਤ ਸਿੰਘ ਜੀ ਹੋਣਾਂ ਨੇ ਮਤਲਬ ਕਿ ਇੱਕ ਨਿਸ਼ਾਨਾ ਰੱਖ ਲਿਆ, ਇਹ ਆਪਾਂ ਪੂਰਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕੀ ਫਤਿਹ। ਭਾਈ ਸਾਹਿਬ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਾਬਾ ਜੀਵਨ ਸਿੰਘ ਜੀ ਸੰਸਥਾ ਦੇ ਮੁੱਖ ਸੇਵਾਦਾਰ ਸਰਦਾਰ ਮਨਜੀਤ ਸਿੰਘ ਜੀ ਸਮਾਜ ਸੇਵੀ, ਜਿਨ੍ਹਾਂ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਹੀ ਲੋੜਵੰਦ ਗਰੀਬ ਪਰਿਵਾਰਾਂ ਦੀ ਸਾਰ ਲਈ ਜਾ ਰਹੀ ਆ, ਜੇ ਕਹਿ ਲਈਏ ਗੁਰੂ ਘਰ ਬਾਬਾ ਜੀਵਨ ਸਿੰਘ ਜੀ ਦੀਆਂ ਇਮਾਰਤਾਂ ਦੀ ਜਾਂ ਫਿਰ ਕਿਸੇ ਵੀ ਪ੍ਰਕਾਰ ਦੇ ਕਿਸੇ ਲੋੜਵੰਦ ਦੀ ਸਹਾਇਤਾ ਕਰ ਰਹੇ ਆ। ਸੋ ਸੰਸਥਾ ਦਿਨ ਬਰ ਦਿਨ ਜੋ ਗਰੀਬਾਂ ਨਾਲ ਖੜ ਕੇ, ਮੋਢੇ ਨਾਲ ਮੋਢਾ ਲਾ ਕੇ ਜੋ ਸਪੋਰਟ ਕਰ ਰਹੀ ਆ, ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਇੱਕ ਸਪੋਰਟ ਕਰੀਏ ਤੇ ਵੋਟ ਵੀ ਪਾਈਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੂੰ ਆਪਾਂ 2027 ਦੇ ਵਿੱਚ ਮੁੱਖ ਮੰਤਰੀ ਬਣਾਈਏ।
ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੇ ਲੋਕਾਂ ਨਾਲ ਤੇ ਇਹ ਵਾਅਦਾ ਕਰਤਾ ਕਿ ਸਭ ਦੇ ਮਕਾਨ ਜਿਹੜੇ ਉਹ ਪੱਕੇ ਕੀਤੇ ਜਾਣਗੇ, ਚਲੋ ਲੋਕ ਵੋਟ ਵੀ ਪਾ ਦੇਣਗੇ। ਭਾਈ ਸਾਹਿਬ ਨੇ ਬੜੀ ਮਿਹਨਤ ਕੀਤੀ ਆ, ਹੁਣ ਤਾਂ ਦੂਸਰੇ ਹਲਕੇ ਵਿੱਚ ਪਹੁੰਚ ਗਏ। ਸੇਵਾਵਾਂ ਕਰਦੇ ਕਰਦੇ, ਲੋਕਾਂ ਦੀ ਆਵਾਜ਼ ਨੂੰ ਚੱਕਦੇ ਚੱਕਦੇ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਕਰਦੇ ਜੰਡਿਆਲਾ ਗੁਰੂ ਤੋਂ ਤਰਨਤਾਰਨ ਵੀ ਪਹੁੰਚੇ। ਇਹਨਾਂ ਦਾ ਮਾਣ ਸਨਮਾਨ ਵਾਸਤੇ ਉਹਨਾਂ ਨੇ ਕਿਹੜਾ ਜਿਹੜਾ ਹੈ ਕੋਈ ਸ਼ਰਤ ਰੱਖੀ ਹੋਵੇ ਵੀ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਜੇ, ਅਸੀਂ ਤੁਹਾਡਾ ਮਾਣ ਸਨਮਾਨ ਜ਼ਰੂਰ ਕਰਾਂਗੇ?
ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੇ ਜੋ ਸਰਦਾਰ ਮਨਜੀਤ ਸਿੰਘ ਜੀ ਹੁਣਾਂ ਨੇ ਵਾਅਦਾ ਕੀਤਾ ਹੈ ਕਿ ਤੁਸੀਂ ਮਿਹਨਤ ਕਰੋ, 2027 ਦੇ ਵਿੱਚ ਜੰਡਿਆਲਾ ਗੁਰੂ ਹਲਕੇ ਤੋਂ ਉਮੀਦਵਾਰ ਸਰਦਾਰ ਮਨਜੀਤ ਸਿੰਘ ਜੀ ਐਮਐਲਏ ਦੀ ਉੱਥੋਂ ਸੀਟ ਲੜਨਗੇ।
ਕਿਉਂਕਿ ਹਰ ਵਾਰ ਵੇਖਿਆ ਜਾਂਦਾ ਕਿ ਅਕਸਰ ਹੀ ਜਿਹੜਾ ਹੈ ਉਹ ਤਰਨਾਟ ਲੋਕਾਂ ਵੱਲੋਂ ਸਾਡਿਆਂ ਦੂਸਰਿਆਂ ਨੂੰ, ਗਰਾਊਂਡ ਤੇ ਕੰਮ ਕਰਨ ਵਾਲਿਆਂ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖਿਆ ਕਰ ਦਿੱਤਾ ਜਾਂਦਾ। ਸੋ ਇਹ ਇਸ ਗੱਲ ਤੇ ਵੀ ਜਿਹੜਾ ਜ਼ਰੂਰ ਪਹਿਰਾ ਦੇਣਾ ਚਾਹੀਦਾ।
ਅੱਜ ਜੋ ਸਮਾਂ ਹੈ ਜੀ, ਸਾਰਿਆਂ ਨੇ ਵੇਖੋ ਪੱਥਰ ਚੱਟ ਕੇ ਮੁੜਨ ਵਾਲੀ ਗੱਲ ਹੋਈ ਪਈ ਆ ਕਿ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਜਿੱਥੇ ਕਿਤੇ ਕੋਈ ਸੱਚ ਆ, ਸੱਚਾਈ ਦਾ ਹੀ ਵੇਖੋ ਸਾਰੇ ਜਾਣੇ ਸਾਥ ਦੇਵਾਂਗੇ। ਆਪ ਜੀ ਨੂੰ ਪਤਾ ਹੈ ਕਿ ਜੋ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਸਰਦਾਰ ਮਨਜੀਤ ਸਿੰਘ ਜੀ ਆ, ਸੱਚ ਦੇ ਨਾਲ ਖੜਦੇ ਆ ਤੇ ਇੱਕ ਸੱਚੇ ਤਰੀਕੇ ਨਾਲ ਆਪਣੇ ਦੇਸ਼ ਕੌਮ ਦੀ ਪੂਰੀ ਸੇਵਾ ਕਰ ਰਹੇ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੈ ਕਿ ਇਸ ਕੌਮ ਤੋਂ ਬਿਨਾ, ਐਸਸੀ ਭਾਈਚਾਰੇ ਤੋਂ ਬਿਨਾ ਜਾਂ ਬੀਸੀ ਭਾਈਚਾਰੇ ਤੋਂ ਬਿਨਾ ਕਿਸੇ ਦੀ ਵੀ ਹੱਲ ਨਹੀਂ ਹੋਣਾ। ਸੋ ਭਾਈ ਮਨਜੀਤ ਸਿੰਘ ਜੀ ਉਹਨਾਂ ਨੇ ਤਾਂ ਹੀ ਉਹਨਾਂ ਨੂੰ ਗੱਲਬਾਤ ਕਰਕੇ ਹੀ ਸਮਰਥਨ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਅਤੇ ਉਹਨਾਂ ਦੀ ਟੀਮ, ਜਿਹੜੀ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਲੋੜਵੰਦ ਪਰਿਵਾਰਾਂ ਦੀ ਆਵਾਜ਼ ਨੂੰ ਬੁਲੰਦ ਵੀ ਕੀਤਾ, ਉਹਨਾਂ ਦੀ ਸਹਾਇਤਾ ਵੀ ਕੀਤੀ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਪਹੁੰਚਿਆ, ਤਾਂ ਇਹੀ ਉਹਨਾਂ ਨੇ ਸ਼ਰਤ ਰੱਖੀ ਕਿ ਸਾਡੇ ਸਮਾਜ ਵਾਸਤੇ ਜਿਹੜਾ ਹੈ ਉਹ ਅਕਾਲੀ ਦਲ ਜਿਹੜਾ ਹੈ ਉਹ ਇੱਕ ਵਾਅਦਾ ਵੀ ਕਰਕੇ ਗਏ ਨੇ ਤੇ ਆਸ ਕਰਦੇ ਹਾਂ ਕਿ ਸਰਕਾਰ ਆਉਣ ਤੇ ਉਹ ਪੂਰਾ ਵੀ ਕਰਨਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।